ਇਹਨਾਂ ਦੇ ਖੋਖੇ ਤੋੜ ਕੇ ਇਹਨਾਂ ਨੂੰ 100, 125 ਫੁੱਟ ਪਿੱਛੇ ਮਾਰਕੀਟ ਦੇ ਦਿੱਤੀ। ਬੋਰਡ ਤੋੜ ਕੇ ਇੱਥੇ ਇਹ ਹੈਗੇ ਬੇਸਿਕਲੀ ਭੂ ਮਾਫੀਆ। ਆਪਾਂ ਅੱਜ ਕਿਸੇ ਦੀ ਕਾਰਪੋਰੇਸ਼ਨ ਦੀ ਇੱਕ ਇੱਟ ਨਹੀਂ ਚੱਕ ਸਕਦੇ।
ਸੁਣੋ, ਇੱਕ ਲੇਡੀਜ਼ ਦੁਖਿਆਰੀ ਕਿੱਦਾਂ ਕੁੱਟਮਾਰ ਕਰ ਲੂਗੀ? ਅਸੀਂ ਚਾਰ ਜਾਣੇ ਸੀਗੇ, ਸਿਰਫ ਚਾਰ ਜਣੇ। ਕਾਰਪੋਰੇਸ਼ਨ ਦੇ ਦੇਖੋ, ਉੱਥੇ ਵੀ ਤੁਹਾਨੂੰ ਪਤਾ ਕਿੰਨਾ ਬੰਦਾ ਉਹੀ ਹੁੰਦਾ, ਕਿੰਨਾ ਕਾਰ ਬਾਜ਼ਾਰ ਵਾਲੇ ਸਾਰੇ ਹੁੰਦੇ ਉੱਥੇ। ਪਰਮਾਤਮਾ ਦੀ ਸਹੁੰ, ਮੇਰੇ ਬੱਚੇ ਘਰ ਬੈਠੇ, ਉਹਨਾਂ ਤੇ ਕਫਨ ਪੈ ਜਾਵੇ ਜੇ ਮੈਂ ਲੱਕੀ ਭਾਜੀ ਨੂੰ, ਮੈਨੂੰ ਨਾਮ ਵੀ ਪਤਾ ਹੋਵੇ ਜਾਂ ਮੈਂ ਉਹਨਾਂ ਨੂੰ ਦੇਖਿਆ ਵੀ ਹੋਵੇ, ਕਦੀ ਗੱਲ ਵੀ ਕੀਤੀ ਹੋਵੇ। ਅਸੀਂ ਇੱਥੇ ਹੀ ਰਹਿਣਾ। ਤੇ ਨਾਲੇ ਜਿਨ੍ਹਾਂ ਨੇ ਮੇਅਰ ਸਾਹਿਬ ਤੇ ਇਲਜ਼ਾਮ ਲਾਇਆ ਉਹਨਾਂ ਤੇ ਮੈਂ ਪਰਚਾ ਕਰਾਉਂਗੀ, ਕਰਾਉਂਗੀ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਏ। ਮੇਰੇ ਬੱਚੇ ਮਰ ਜਾਣ, ਮੈਂ ਕਾਨੂੰਨੀ ਕਾਰਵਾਈ ਕਰੂੰਗੀ ਜਿਹਨੇ ਮੇਰੇ ਨਾਲ ਐਡਾ ਵੱਡਾ ਇਲਜ਼ਾਮ ਲਾਇਆ। ਅਸੀਂ ਹਮਲਾ ਕਰ ਸਕਦੇ, ਤੁਸੀਂ ਆਪ ਸਮਝੋ। ਚਾਹੇ ਮੈਨੂੰ ਮਰਨਾ ਪਵੇ, ਮੈਂ ਬਦਨਾਮ ਨਹੀਂ ਹੋਣ ਦੇਣਾ।
Great Punjab TV ਦੇਖ ਰਹੇ ਹੋ ਤੇ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਲੁਧਿਆਣਾ ਦੇ ਵਿੱਚ ਅੱਜ ਪਿੰਕ ਪਲਾਜ਼ਾ ਮਾਰਕੀਟ ਜੋ ਚੌੜੇ ਬਾਜ਼ਾਰ ਦੇ ਵਿੱਚ ਸਥਿਤ ਆ, ਉਹਨਾਂ ਦੇ ਦੁਕਾਨਦਾਰਾਂ ਦੇ ਵੱਲੋਂ ਅੱਜ ਧਰਨਾ ਲਗਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਧਰਨੇ ਦੇ ਉੱਤੇ ਦੁਕਾਨਦਾਰ ਬਹਿ ਗਏ। ਇਹਨਾਂ ਦਾ ਇਲਜ਼ਾਮ ਹੈ ਕਿ ਜਿਹੜੀ ਦੁਕਾਨਾਂ ਦੇ ਬਾਹਰ Encroachment ਹੈ, ਜਿਹੜੇ ਰੇਹੜੀ ਫੜੀ ਵਾਲੇ ਉਹ ਸਾਨੂੰ ਤੰਗ ਪਰੇਸ਼ਾਨ ਕਰਦੇ ਨੇ ਤੇ ਨਾ ਹੀ ਨਗਰ ਨਿਗਮ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰ ਰਿਹਾ, ਨਾ ਹੀ ਕੋਈ ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਇਸ ਲਈ ਇਹਨਾਂ ਨੂੰ ਧਰਨੇ ਤੇ ਬਹਿਣਾ ਪੈ ਗਿਆ। ਦੁਕਾਨਦਾਰਾਂ ਨਾਲ ਗੱਲ ਕਰ ਲੈਂਦੇ ਆ, ਇਹ ਕੀ ਕੁਝ ਕਹਿਣਾ ਹੈ। ਇਹ ਭਾਜੀ, ਤੁਸੀਂ ਪ੍ਰੋਟੈਸਟ ਤੇ ਬੈਠੇ ਹੋ, ਤੁਹਾਡਾ ਇਲਜ਼ਾਮ ਹੈ ਕਿ ਜਿਹੜੀ ਅਸੀਂ ਕਰੋੜਾਂ ਦੀ ਦੁਕਾਨਾਂ ਲਿੱਤੀਆਂ ਵਾ, ਲੱਖਾਂ ਦਾ ਟੈਕਸ ਭਰ ਰਹੇ ਆ ਤੇ ਰੇਹੜੀ ਫੜੀ ਵਾਲੇ ਤੁਹਾਨੂੰ ਤੰਗ ਕਰ ਰਹੇ, ਮਾਮਲਾ ਕੀ ਹੈ ਪੂਰਾ?
ਮਾਮਲਾ ਇੱਦਾਂ ਹੈ ਜੀ, ਇਹ ਬੇਸਿਕਲੀ ਹੁੰਦੇ ਸੀ ਇੱਥੇ ਖੋਖੇ। ਪੰਜਾਬ ਸਰਕਾਰ ਦਾ ਤੇ ਲੁਧਿਆਣਾ ਕਾਰਪੋਰੇਸ਼ਨ ਦਾ ਤੇ ਗਲਾਡਾ ਦਾ ਟਾਈ ਅਪ ਹੋਇਆ ਸਾਡੀ ਮਾਰਕੀਟ ਨਾਲ ਕਿ ਅਸੀਂ ਨਾ ਨਾਮ ਦਾ ਚੌੜਾ ਬਾਜ਼ਾਰ ਇਹਨੂੰ ਚੌੜਾ ਕਰਨਾ ਚਾਹੁੰਦੇ ਆ। ਤੇ ਇਹ ਪੁਸ਼ਤੈਨੀ ਇੱਥੇ ਬੈਠੇ ਸੀਗੇ, ਇਹਨਾਂ ਦੇ ਖੋਖੇ ਤੋੜ ਕੇ ਇਹਨਾਂ ਨੂੰ 100, 125 ਫੁੱਟ ਪਿੱਛੇ ਮਾਰਕੀਟ ਦੇ ਦਿੱਤੀ। ਠੀਕ ਹੈ ਜੀ, ਇਸ ਕਰਕੇ ਦਿੱਤੀ। ਚਲੋ ਸਹਿਯੋਗ ਦੇਣਾ ਸਾਡਾ ਵੀ ਫਰਜ਼ ਹੈ, ਬਾਜ਼ਾਰ ਚੌੜਾ ਹੋ ਜਾਏਗਾ ਬੇਸਿਕਲੀ। ਅਸੀਂ ਉਸ ਕਰਕੇ ਪਿੱਛੇ ਚਲੇ ਗਏ। ਉਸ ਤੋਂ ਬਾਅਦ 4-5 ਸਾਲਾਂ ਤੋਂ ਇੱਥੇ ਅਨਲੀਗਲ ਤੌਰ ਤੇ ਇੱਥੇ ਕੀ ਕੀਤਾ ਜੀ, ਇੱਥੇ ਬੇਸਿਕਲੀ ਦਿੱਤੀ, ਇਹ ਮੇਰਾ ਬੋਰਡ ਨਹੀਂ, ਕਾਰਪੋਰੇਸ਼ਨ ਨੇ ਪਾਰਕਿੰਗ, ਫ੍ਰੀ ਪਾਰਕਿੰਗ ਵੱਲੋਂ ਨਗਰ ਨਿਗਮ ਲੁਧਿਆਣਾ, ਸਿਰਫ ਟੂ ਵੀਲਰ ਰਸਤੇ, ਠੀਕ ਹੈ ਜੀ। ਇੱਥੇ ਇਹਨਾਂ ਮਤਲਬ ਕਿ ਆਪਾਂ ਅੱਜ ਕਿਸੇ ਦੀ ਕਾਰਪੋਰੇਸ਼ਨ ਦੀ ਇੱਕ ਇੱਟ ਨਹੀਂ ਚੱਕ ਸਕਦੇ ਤੇ ਇਹਨਾਂ ਨੇ ਬੋਰਡ ਤੋੜਤਾ। ਬੋਰਡ ਤੋੜ ਕੇ ਇੱਥੇ ਇਹ ਹੈਗੇ ਬੇਸਿਕਲੀ ਭੂ ਮਾਫੀਆ।
ਠੀਕ ਹੈ ਜੀ, ਇਹ ਅਸੀਂ ਹੁਣ ਚਾਹੁੰਦੇ ਆ।
ਕੱਲ ਕੀ ਹੋਇਆ ਤੁਹਾਡੇ ਨਾਲ?
ਕੱਲ ਇੱਦਾਂ ਹੈ ਜੀ, ਦੇਖੋ, ਮੈਂ ਹੈਗਾ ਜੀ ਪਿੰਕ ਪਲਾਜ਼ਾ ਮਾਰਕੀਟ ਦਾ ਵਾਈਸ ਪ੍ਰੈਜ਼ੀਡੈਂਟ, ਤੇ ਹੁਣ ਜਿੱਦਾਂ ਇਲਾਕੇ ਦਾ ਕੌਂਸਲਰ ਹੁੰਦਾ ਨਾ, ਇਲਾਕੇ ਨੂੰ ਕੋਈ ਸਮੱਸਿਆ ਇਕੱਲਾ ਕੌਂਸਲਰ ਹੀ ਜਾਂਦਾ, ਪੂਰਾ ਇਲਾਕਾ ਥੋੜ੍ਹਾ ਨਾ ਜਾਂਦਾ। ਤੇ ਮੇਰੀ ਮਾਰਕੀਟ ਨੂੰ ਸਮੱਸਿਆ ਕਹਿੰਦੇ Encroachment ਦੀ, ਤੇ ਮੈਨੂੰ ਪਤਾ ਲੱਗਾ ਕਿ 8 ਜ਼ੋਨਾਂ ਦੇ ਵਿੱਚ ਸੀਪੀ ਸਾਹਿਬ ਨੇ ਚੌੜਾ ਬਾਜ਼ਾਰ ਵੀ ਦੇ ਦਿੱਤਾ। ਤੇ ਮੈਂ ਬੇਸਿਕਲੀ ਨਵੀਨ ਹਾਂਡਾ ਜੀ ਨੂੰ, ਹਾਂਡਾ ਸਾਹਿਬ ਅਫਸਰ ਨੇ, ਮੈਂ ਉਹਨਾਂ ਨੂੰ ਮਿਲਣ ਗਿਆ। ਮੈਂ ਤੇ ਮੇਰੀ ਮਾਰਕੀਟ ਦਾ ਪ੍ਰਧਾਨ ਤੇ ਸਾਡਾ ਇੱਕ ਬੰਦਾ ਹੋਰ, ਅਸੀਂ ਉਹਨਾਂ ਨੂੰ ਮਿਲਣ ਗਏ। ਇਹ 15-20 ਮਿੰਟ ਸਾਡੇ ਪਿੱਛੇ ਆ ਗਏ ਉੱਥੇ, ਇਹਨਾਂ ਨੇ ਨਾ ਅਸੀਂ ਬਾਹਰ ਨਿਕਲੇ, ਸਾਡੇ ਤੇ ਹਮਲਾ ਕਰਤਾ। ਇਹ ਬਹੁਤ ਧੰਨਵਾਦ ਕਾਰਪੋਰੇਸ਼ਨ ਦੇ ਇੰਸਪੈਕਟਰ ਹਾਂਡਾ ਜੀ ਦਾ, ਜਿਨ੍ਹਾਂ ਨੇ ਆਪਣੇ ਆਫਿਸ ਦੇ ਅੰਦਰ ਤਾਲਾ ਮਾਰ ਕੇ ਸਾਡੀ ਜਾਨ ਬਚਾਈ। ਐਸਸੀ ਦਾ ਲੁਧਿਆਣਾ ਲਾਈਵ ਵਾਲਿਆਂ ਨੇ ਵੀਡੀਓ ਵੀ ਬਣਾਈ ਹੈ। ਤੇ ਧੰਨਵਾਦ ਥਾਣਾ ਕੋਤਵਾਲੀ ਦੇ ਐਸਐਚਓ ਸਾਹਿਬ ਰਜਿੰਦਰ ਸਰ ਜੀ ਦਾ, ਜਿਨ੍ਹਾਂ ਨੇ ਆਪਣੀ ਫੋਰਸ ਭੇਜ ਕੇ ਸਾਡੀ ਉੱਥੋਂ ਜਾਨ ਬਚਾਈ।
ਹੁਣ ਮੰਗ ਕੀ ਹੈ?
ਮੰਗ ਇੱਕ ਤਾਂ ਪਰਚਾ ਸੀ ਇਹਨਾਂ ਦੇ ਰਜਿਸਟਰਡ ਹੋਵੇ, ਠੀਕ ਹੈ ਨਾ, ਇਹ ਜਿਹੜੇ ਬਾਈ ਨੇਮ ਨੇ ਤੇ ਜਿਹੜੇ ਅਣਪਛਾਤੇ ਅਸੀਂ ਪਛਾਣ ਕੇ ਦੱਸਾਂਗੇ। ਦੂਜਾ ਨੰਬਰ ਅਸੀਂ ਇਹ ਕਹਿੰਦੇ ਆ ਕਿ ਜਦ ਤੱਕ ਮੇਅਰ, ਇਹ ਇੱਕ ਹੋਰ ਕੀ ਗੱਲ ਕਹਿੰਦੇ, ਮੈਨੂੰ ਯਕੀਨ ਨਹੀਂ ਲੱਗਦਾ ਜੋ ਇਹ ਕਹਿੰਦੇ ਆ, ਪਰ ਜਦੋਂ ਨਾ ਕਾਰਵਾਈ ਨਾ ਹੋਵੇ ਨਾ, ਦਿਮਾਗ ਖੜਕਦਾ। ਇਹ ਕਹਿੰਦੇ ਅਸੀਂ ਮੇਅਰ ਮੈਡਮ ਦੇ ਹਸਬੰਡ ਨੂੰ, ਲੱਕੀ ਭਾਈ ਨੂੰ ਅਸੀਂ ਲੱਖ ਰੁਪਏ ਮਹੀਨਾ ਦਿੰਦੇ ਆ, ਜਾਂ ਜਿੱਥੇ ਤੱਕ ਤੇਰੀ ਵਾਹ ਲੱਗਦੀ ਲਾ ਲੈ, ਅਸੀਂ ਨਹੀਂ, ਤੂੰ ਨਹੀਂ ਚੁਕਾ ਸਕਦਾ। ਵਾਕਈ ਮੇਰੀਆਂ ਜੁੱਤੀਆਂ ਘਿਸ ਗਈਆਂ ਤੇ ਮੈਂ ਕਹਿੰਦਾ ਹੁਣ ਮੈਂ ਰੈੱਡ ਟੇਪ ਦੀ ਜੁੱਤੀ ਲਈ, ਕਹਿੰਦੇ ਜ਼ਿਆਦਾ ਦੇਰ ਚੱਲਦੀ ਹੈ, ਇਸੇ ਕਰਕੇ ਲਈ। ਮੇਰੀ ਪੁਰਾਣੀ ਜੁੱਤੀਆਂ ਘਿਸ ਗਈਆਂ, ਇਹਨਾਂ ਦੇ ਅੱਡੇ ਟਸ ਤੋਂ ਮਸ ਨਹੀਂ ਹੋਏ। ਤੇ ਇਹ ਸਾਰੇ ਵੋਟਰ ਸਪੋਰਟਰ ਨੇ। ਇਹ ਮੈਨੂੰ ਕਹਿੰਦੇ ਕਿ ਭਾਈ ਤੂੰ ਅੱਛਾ, ਮੈਂ ਤੁਹਾਨੂੰ ਇਹਦੀ ਵੀਡੀਓ ਵੀ ਦਾਂਗਾ। ਲੋਕ ਸਭਾ ਦੇ ਇਲੈਕਸ਼ਨ, ਕਰੋੜਾਂ ਦੇ ਦੁਕਾਨਦਾਰ, ਐਮਐਲਏ ਅਸ਼ੋਕ ਪਰਾਸ਼ਰ ਪੱਪੀ ਲੋਕ ਸਭਾ ਦੇ ਖੜੇ ਸੀ, ਆਪਣੇ ਹੱਥਾਂ ਨਾਲ ਇਹ ਸਟਿੱਕਰ ਲਾਉਂਦੇ ਰਹੇ ਨੇ ਤੇ ਰਵਾਇਤੀ ਪਾਰਟੀਆਂ 4-400 ਰੁਪਏ ਦਿਹਾੜੀ ਦੇ ਬੰਦੇ ਰੱਖਦੇ ਸੀ। ਹੁਣ ਇਹ ਕਹਿੰਦੇ ਯਾਰ ਸਾਨੂੰ ਇਹ ਲੱਗਦਾ ਵੈ ਕਿ ਇਹ ਲੱਖ ਰੁਪਇਆ ਜਾਂਦਾ ਵੈ, ਕਿ ਇਹ ਕਿਉਂ ਨਹੀਂ ਕਾਰਵਾਈ ਹੁੰਦੀ, ਕਿ ਅਸੀਂ ਦੁਕਾਨਦਾਰ ਹੋ ਕੇ ਵੀ ਅਸੀਂ ਐਡਾ ਕੁਝ ਕਰ ਬੈਠੇ। ਅੱਜ ਮਜਬੂਰਨ ਅਸੀਂ ਆਪਣੀ ਦੁਕਾਨਾਂ ਬੰਦ ਕਰਕੇ ਸੜਕ ਤੇ ਬੈਠੇ, ਕੋਈ ਸ਼ੌਂਕ ਤੋਂ ਨਾ। ਹੁਣ ਇੱਕੋ ਹੀ ਮੰਗ ਹੈ, ਜਦ ਤੱਕ ਮੇਅਰ ਮੈਡਮ ਇੱਥੇ ਆਂਦੀ ਨਹੀਂ, Encroachment ਖਾਲੀ ਹੁੰਦੀ ਨਹੀਂ, ਇੱਥੇ ਆਈ ਲਵ ਚੌੜਾ ਬਾਜ਼ਾਰ ਦਾ ਬੋਰਡ ਲਵਾਉਣਾ। ਕਾਰਪੋਰੇਸ਼ਨ ਕੋਲ ਫੰਡ ਹੈ, ਕਾਰਪੋਰੇਸ਼ਨ ਪੈਸੇ ਲਾ ਸਕਦੀ, ਨਹੀਂ ਤਾਂ ਸਾਨੂੰ ਕਵੇ, ਅਸੀਂ ਪੈਸੇ ਆਪਣੇ ਕੋਲੋਂ ਦਾਂਗੇ ਮਾਰਕੀਟ ਫੰਡ ਚੋਂ। ਜਦ ਤੱਕ ਇੱਥੇ ਸ਼ੁਰੂ ਨਹੀਂ ਹੁੰਦਾ, ਬੋਰਡ ਨਹੀਂ ਲੱਗਦਾ ਆਈ ਲਵ ਚੌੜਾ ਬਾਜ਼ਾਰ ਦਾ, ਇਹ ਕਲੀਅਰ ਨਹੀਂ ਹੁੰਦਾ, ਤਦ ਤੱਕ ਅਸੀਂ ਨਹੀਂ ਉੱਠਾਂਗੇ। ਅਣਮਿੱਥੇ ਸਮੇਂ ਲਈ ਧਰਨਾ ਵਾ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਧਰਨਾ ਲੱਗਾ ਤੇ ਦੂਸਰੇ ਪੱਖ ਨਾਲ ਵੀ ਗੱਲਬਾਤ ਕਰਾਂਗੇ ਇਹ, ਕਿਉਂਕਿ ਇਹਨਾਂ ਦਾ ਆਰੋਪ ਹੈ ਕਿ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਹੈ ਤੇ ਉਹਨਾਂ ਦੇ ਵੱਲੋਂ Encroachment ਕੀਤੀ ਗਈ ਹੈ। ਦੂਸਰਾ ਪੱਖ ਵੀ ਸਾਡੇ ਨਾਲ ਮੌਜੂਦ। ਮੈਡਮ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਤੁਸੀਂ ਉਹਨਾਂ ਨਾਲ ਕੁੱਟਮਾਰ ਦੀ ਕੱਲ ਕੋਸ਼ਿਸ਼ ਕੀਤੀ ਹੈ, ਤੁਸੀਂ ਇੱਥੇ Encroachment ਕਰ ਰਹੇ ਹੋ, ਕੀ ਕਾਰਨ ਹੈ? ਸਹੀ ਹੈ ਇਲਜ਼ਾਮ?
ਸਰ ਜੀ, ਮੇਰੀ ਗੱਲ ਸੁਣੋ, ਇੱਕ ਲੇਡੀਜ਼ ਦੁਖਿਆਰੀ ਕਿੱਦਾਂ ਕੁੱਟਮਾਰ ਕਰ ਲੂਗੀ? ਅਸੀਂ ਚਾਰ ਜਾਣੇ ਸੀਗੇ, ਸਿਰਫ ਚਾਰ ਜਣ। ਕਾਰਪੋਰੇਸ਼ਨ ਦੇ ਦੇਖੋ, ਉੱਥੇ ਵੀ ਤੁਹਾਨੂੰ ਪਤਾ ਕਿੰਨਾ ਬੰਦਾ ਉਹੀ ਹੁੰਦਾ, ਕਿੰਨਾ ਕਾਰ ਬਾਜ਼ਾਰ ਵਾਲੇ ਸਾਰੇ ਹੁੰਦੇ ਉੱਥੇ। ਅਸੀਂ ਹਮਲਾ ਕਰ ਸਕਦੇ? ਤੁਸੀਂ ਆਪ ਸਮਝੋ।
ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਕਿਹਾ ਵਾ ਕਿ ਮੇਅਰ ਮੈਡਮ ਦਾ ਜਿਹੜਾ ਹਸਬੰਡ ਹੈ ਲੱਕੀ ਜੀ, ਉਹਨਾਂ ਨੂੰ ਤੁਸੀਂ ਪੇਮੈਂਟ ਦਿੰਦੇ ਹੋ ਲੱਖ ਰੁਪਏ, ਕੋਈ ਇਦਾਂ ਦੀ ਗੱਲ ਹੋਈ ਹੈ ਇਹਨਾਂ ਨਾਲ?
ਦੇਖੀ ਨਹੀਂ ਸੀ।
ਅਸੀਂ ਪਰਮਾਤਮਾ ਦੀ ਸਹੁੰ, ਮੇਰੇ ਬੱਚੇ ਘਰ ਬੈਠੇ, ਉਹਨਾਂ ਤੇ ਕਫਨ ਪੈ ਜਾਵੇ ਜੇ ਮੈਂ ਲੱਕੀ ਭਾਜੀ ਨੂੰ, ਮੈਨੂੰ ਨਾਮ ਵੀ ਪਤਾ ਹੋਵੇ ਜਾਂ ਮੈਂ ਉਹਨਾਂ ਨੂੰ ਦੇਖਿਆ ਵੀ ਹੋਵੇ, ਕਦੀ ਗੱਲ ਵੀ ਕੀਤੀ ਹੋਵੇ, ਮੇਰੇ ਬੱਚੇ ਮਰ ਜਾਣ। ਮੈਂ ਕਾਨੂੰਨੀ ਕਾਰਵਾਈ ਕਰੂੰਗੀ ਜਿਹਨੇ ਮੇਰੇ ਨਾਲ ਐਡਾ ਵੱਡਾ ਇਲਜ਼ਾਮ ਲਾਇਆ, ਮੇਅਰ ਸਾਹਿਬਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਮੈਂ ਮੇਅਰ ਸਾਹਿਬਾ ਨੂੰ ਮੈਂ ਬਦਨਾਮ ਨਹੀਂ ਹੋਣ ਦੇਣਾ, ਇੱਕ ਲੇਡੀਜ਼ ਨੂੰ ਬਦਨਾਮ ਨਹੀਂ ਹੋਣ ਦੇਣਾ, ਚਾਹੇ ਮੈਨੂੰ ਮਰਨਾ ਪਵੇ, ਮੈਂ ਬਦਨਾਮ ਨਹੀਂ ਹੋਣ ਦੇਣਾ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਇਹੀ ਮੰਗ ਹੈ, ਜਿੱਥੇ ਹੈਗੇ ਅਸੀਂ ਉੱਥੇ ਹੀ ਰਹਿਣਾ। ਸਾਡੀ ਇਹੀ ਮੰਗ ਹੈ ਔਰ ਇਹਨਾਂ ਤੇ ਪਰਚਾ ਕੀਤਾ ਜਾਵੇ, ਜਿਹੜੀ ਵਿਚਾਰੀ ਮੇਅਰ ਨੂੰ ਤੰਗ ਕਰ, ਮੇਅਰ ਮੈਡਮ ਨੂੰ ਬਦਨਾਮ ਕਰ ਰਹੇ ਆ, ਜਿਹੜੀ ਗਰੀਬਾਂ ਨਾਲ ਖੜਦੀ ਆ। ਅੱਜ ਤੱਕ ਇੰਨੇ ਦਿਨ ਹੋ ਗਏ, ਅਸੀਂ ਮੇਅਰ ਮੈਡਮ ਨੂੰ ਵੀ ਨਹੀਂ ਮਿਲੇ। ਉਹ ਵੀ ਬੱਚਿਆਂ ਦੀ ਕਸਮ ਖਾਣੇ ਨਾਲ ਲੱਕੀ ਜੀ ਦੇਖੇ ਵੀ ਨਹੀਂ, ਸਾਨੂੰ ਨਾਮ ਵੀ ਨਹੀਂ ਪਤਾ ਉਹਨਾਂ ਦਾ। ਨਜਾਇਜ਼ ਝੂਠ ਬੋਲਦੇ ਆ। ਖੁਦ ਇਹ ਕਹਿੰਦੇ ਹਾਂਡੇ ਨੂੰ ਅਸੀਂ 47 ਦੁਕਾਨਾਂ 40,000 ਰੁਪਇਆ, ਇੱਕ ਇੱਕ ਹਜ਼ਾਰ ਰੁਪਇਆ ਦਿੰਦੇ ਆ। ਉਹ ਵੀ ਮੇਰੇ ਬੱਚੇ ਮਰ ਜਾਣ ਜੇ ਝੂਠ ਬੋਲਾਂ। ਇਹ ਖੁਦ ਕਹਿੰਦੇ ਆ, ਮੈਡਮ ਤੈਨੂੰ ਇੱਥੇ ਰਹਿਣ ਨਹੀਂ ਦੇਣਾ, 40 ਦੁਕਾਨਾਂ 'ਚ ਹਜ਼ਾਰ ਹਜ਼ਾਰ ਰੁਪਇਆ ਦਵਾਂਗਾ, ਤੇਰੀ ਔਕਾਤ ਕਿ 40,000 ਤੂੰ ਉਹਨੂੰ ਦੇ ਦੇਵੇਂ।
ਹੁਣ ਕੱਲ ਕੀ ਹੋਇਆ ਸੀਗਾ? ਕੱਲ ਕਹਿੰਦੇ ਤੁਸੀਂ ਉਹਨਾਂ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼
ਕੋਈ ਕੁੱਟਮਾਰ ਨਹੀਂ ਹੋਈ। ਕੱਲ ਅਸੀਂ 15 ਦਿਨ ਦੇ ਅਸੀਂ ਹਾਂਡਾ ਜੀ ਕੋਲ ਧੱਕੇ ਖਾ ਰਹੇ ਸੀ, ਸਮਾਨ ਦੇ ਦਿਓ, ਸਮਾਨ ਦੇ ਦਿਓ। ਸਾਡੇ ਸਮਾਨ ਵਿੱਚ ਪੇਟੀਆਂ ਵਾ, ਪੇਟੀਆਂ ਵਿੱਚ ਸਾਡੇ ਕੱਪੜੇ ਆ, ਉਹ ਨੁੱਚੜਦੇ ਹੋਣੇ ਆ। ਕਿੰਨਾ ਨੁਕਸਾਨ ਹੈ ਇਹ ਦੱਸੋ ਗਰੀਬ ਬੰਦੇ ਦਾ, ਜਿਹਦਾ ਬੰਦਾ ਮੈਂਟਲੀ ਪ੍ਰੋਬਲਮ ਹੈ, ਐਕਸੀਡੈਂਟ 'ਚ, ਕੱਲੀ ਜਨਾਨੀ ਕਮਾਉਣ ਵਾਲੀ ਇੱਥੇ। ਅੱਜ ਇਹਨਾਂ ਨੂੰ Encroachment ਦਿਖ ਰਹੀ ਹੈ, ਅੱਜ ਦਿਖਿਆ। ਕਿੰਨੇ 13 ਸਾਲ ਹੋ ਗਏ ਮੈਨੂੰ ਇੱਥੇ ਬੈਠੀ, ਅੱਜ ਦਿਖਿਆ ਇਹਨਾਂ ਨੂੰ? ਠੀਕ ਹੈ, ਜਦੋਂ ਸੀਜ਼ਨ ਆਂਦਾ ਉਦੋਂ ਹੀ ਰੋਲਾ ਪਾਉਂਦੇ। ਪਿਛਲੀ ਵਾਰ ਪਰਚਾ ਆਇਆ ਸੀ, ਇਹਨਾਂ ਨੇ ਮੇਰੇ ਸਿਰ ਤੇ ਡਾਂਗ ਮਾਰੀ ਸੀ। ਮੈਂ ਫੇਰ ਵੀ ਇੰਨੇ ਰੂਬਲ ਢਾਲਨੇ ਬਾਹਰ ਜਾਣਾ ਸੀ, ਕੰਪਰੋਮਾਈਜ਼ ਕਰ ਲਿਆ। ਅਸੀਂ ਨਹੀਂ ਇਹ ਕੰਮ ਕੀਤਾ, ਨਾ ਕਦੀ ਕਰਾਂਗੇ ਜ਼ਿੰਦਗੀ ਵਿੱਚ। ਆਹ ਦੇਖੋ।
ਮੰਗ ਕੀ ਕਰਦੇ ਹੋ?
ਆਹ ਦੇਖੋ ਸਰ, ਆਹ ਮਾਰਕੀਟ ਵਾਲੇ ਲਾਈਨਾਂ ਲਾ ਰਹੇ ਪੀਲੀਆਂ ਆਪਣੇ ਆਪ, ਜੋ ਕਿ ਕਾਰਪੋਰੇਸ਼ਨ ਦਾ ਕੰਮ ਹੈ।
ਹੁਣ ਮੰਗ ਕੀ ਕਰਦੇ ਹੋ?
ਇੱਥੋਂ ਸਾਫ਼ ਪਤਾ ਚੱਲਦਾ ਪਿਆ, ਹਾਂਡਾ ਜੀ ਸਾਹਿਬ ਮਿਲੇ ਹੋਏ ਆ, ਸਾਡੇ ਨਾਲ ਧੱਕਾ ਕਰ ਰਿਹਾ। ਮੈਂ ਤਾਂ ਉੱਪਰ ਤੱਕ ਜਾਊਂਗੀ ਇਹਨਾਂ ਦੇ, ਮੈਂ ਚਾਹੇ ਮਰ ਜਾਵਾਂਗੀ, ਮੈਂ ਚਾਹੇ ਮੈਂ ਖਾਨਦਾਨੀ ਔਰਤ ਆ, ਮੇਰੀ ਹੁਣ ਬੇਇੱਜ਼ਤੀ ਹੋ ਗਈ ਬਹੁਤ ਖੂਬ। ਮੈਂ ਮੀਡੀਆ 'ਚ ਆ ਗਈ, ਮੈਂ ਬਹੁਤ ਖੂਬ ਬੇਇੱਜ਼ਤੀ ਹੋ ਗਈ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ, ਅਸੀਂ ਇੱਥੇ ਹੀ ਰਹਿਣਾ ਤੇ ਨਾਲੇ ਜਿਨ੍ਹਾਂ ਨੇ ਮੇਅਰ ਸਾਹਿਬ ਤੇ ਇਲਜ਼ਾਮ ਲਾਇਆ ਉਹਨਾਂ ਦੇ ਮੈਂ ਪਰਚਾ ਕਰਾਉਂਗੀ, ਕਰਾਉਂਗੀ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਤੇ ਇਲਜ਼ਾਮ ਹੈ ਉਹ ਬੇਬੁਨਿਆਦ ਹੈ, ਤੇ ਹੁਣ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਲੈਂਦੇ ਆ, ਉਹਨਾਂ ਦਾ ਕੀ ਕੁਝ ਕਹਿਣਾ ਹੈ।
ਧਰਨਾ ਜਿਹੜਾ ਲੱਗਾ ਹੈਗਾ, ਇਹ ਕਾਰਪੋਰੇਸ਼ਨ ਦੇ ਖਿਲਾਫ ਲੱਗਾ ਹੈਗਾ, ਠੀਕ ਹੈ ਜੀ। ਤੇ ਉਹ ਧਰਨਾ ਜਿਹੜਾ ਹੈਗਾ ਵੀ ਉਹਦੇ ਦੁਆਲੇ ਜਿਹੜਾ ਸਾਡਾ ਕੰਮ ਹੈਗਾ ਉਹ ਆਪਾਂ ਹੈਗਾ ਕਿ ਸਿਕਿਉਰਿਟੀ ਮੁਤਾਬਕ ਕੋਈ ਭੰਨ ਤੋੜ ਨਾ ਕਰਨ, ਕੋਈ ਉਹੋ ਜਿਹਾ ਨੁਕਸਾਨ ਨਾ ਹੋਵੇ। ਬਾਕੀ ਉਹਨਾਂ ਦਾ ਕਹਿੰਦੇ ਕਿ ਮੇਅਰ ਸਾਹਿਬ ਆ ਰਹੇ ਨੇ, ਮੇਅਰ ਸਾਹਿਬ ਆ ਕੇ ਆਪਣੀ ਜੋ ਵੀ ਕਾਰਵਾਈ ਕਰਨਗੇ, ਕਰਨਗੇ।
ਇਹ ਜਿਹੜੀ ਬਾਹਰ ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਦੇਖੀ?
ਬਿਲਕੁਲ ਠੀਕ ਠਾਕ ਹੈ ਜੀ, ਕੋਈ ਇਹੋ ਜਿਹੀ ਕੋਈ ਬਾਤ ਤੋਂ ਕਾਰਵਾਈ ਕਰਾਂਗੇ।
ਜੇ ਕੋਈ ਹੁੱਲੜਬਾਜ਼ੀ ਬਣਦੀ ਕਾਰਵਾਈ ਕੀਤੀ ਜਾਊਗੀ?
ਹਾਂ, ਬਣਦੀ ਕਾਰਵਾਈ ਕੀਤੀ।
ਧਰਨਾ ਸ਼ਾਂਤਪੂਰਨ ਚੱਲ
ਬਿਲਕੁਲ ਸ਼ਾਂਤਪੂਰਨ ਚੱਲਦਾ ਪਿਆ।
ਤੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਲਈ, ਉਹਨਾਂ ਦਾ ਕਹਿਣਾ ਹੈ ਕਿ ਸਾਡਾ ਕੰਮ ਲਾਅ ਐਂਡ ਆਰਡਰ ਦਾ, ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਸੰਭਾਲੀ ਹੋਈ ਹੈ। ਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੇ ਕੋਈ ਅਣਸੁਖਾਵੀਂ ਘਟਨਾ ਆਉਂਦੀ ਹੈ, ਅਸੀਂ ਉਸ ਦੇ ਲਈ ਆਪਣੀ ਪੁਲਿਸ ਡਿਪਲੋਇਡ ਕਰ ਦਿੱਤੀ ਹੈ। ਸਾਡਾ ਕੰਮ ਸਿਰਫ ਲਾਅ ਐਂਡ ਆਰਡਰ ਦਾ ਹੈ। ਜਿਹੜਾ ਇਹਨਾਂ ਦਾ ਧਰਨਾ ਉਹ ਨਗਰ ਨਿਗਮ ਦੇ ਖਿਲਾਫ ਹੈ ਤੇ ਅਸੀਂ ਜਿਹੜੇ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਆ, ਉਹਨਾਂ ਨੂੰ ਦੱਸ ਦਿੱਤਾ ਤੇ ਉਹ ਇਹਨਾਂ ਨਾਲ ਗੱਲਬਾਤ ਕਰ ਰਹੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ।